ਦੇਖੋ, ਇਹ ਐਕਟ ਤਾਂ 2021 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਬਣਾਇਆ। ਜਿਹੜਾ ਇਹ ਪਾਸ ਵੀ ਹੋਇਆ, ਉਦੋਂ ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਸੀਗੇ ਲੋਕ ਸਭਾ ਦੇ, ਤੇ ਮੈਂ ਉਹ ਵੀ ਫੋਲ ਫੂਲ ਕੇ ਦੇਖਿਆ, ਇਹਨਾਂ ਨੇ ਕਿਤੇ ਵਿਰੋਧ ਨਹੀਂ ਕੀਤਾ ਵੀ ਇਹਨਾਂ ਦੀ ਮਨਸ਼ਾ ਹੀ ਇਹ ਆ ਵੀ ਅਸੀਂ ਹਰਿਆਣੇ ਨੂੰ ਪਾਣੀ ਦੇਣਾ।
ਜਿਹੜੇ ਅਮਨ ਅਰੋੜਾ, ਉਹਨਾਂ ਦਾ ਸ਼ਾਇਦ ਬਿਆਨ ਨਹੀਂ ਸੁਣਿਆ, ਉਹ ਕਹਿੰਦੇ ਅਸੀਂ ਤਾਂ ਸ਼ਹੀਦੀਆਂ ਦੇ ਦੇਵਾਂਗੇ, ਅਸੀਂ ਪੰਜਾਬ ਦਾ ਪਾਣੀ ਨਹੀਂ ਦੇਣਾ ਜੀ।
ਬਿਆਨ ਤਾਂ ਇਹਨਾਂ ਦੀ ਗੱਲਾਂ 'ਚ ਸ਼ਹੀਦੀਆਂ ਆ, ਇਹਨਾਂ ਦਾ ਸਾਰਾ ਕੁਝ ਗੱਲਾਂ 'ਚ ਆ। ਤੁਸੀਂ ਡਰਾਮਾ ਕਰਦੇ ਹੋ, ਜਾ ਕੇ ਉੱਥੇ ਚਲੇ ਗਏ ਉੱਥੇ ਡੈਮ ਦੇ ਉੱਤੇ, ਉੱਥੇ ਕਿਸੇ ਨੇ ਚਾਬੀਆਂ ਲੈ ਲਈਆਂ, ਕਿਤੇ ਪੁਲਿਸ ਲੈ ਗਏ, ਕਿਤੇ ਕੁਝ ਕਰਦੇ। ਬਈ ਤੁਹਾਨੂੰ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀਆਂ ਧਾਰਾਵਾਂ 78, 79 ਤੇ 80 ਪੜ੍ਹ ਕੇ ਤਾਂ ਦੇਖ ਲਓ।
ਐ ਪ੍ਰੋਟੈਸਟ ਕਰਨ ਦੇ ਨਾਲ ਪੰਜਾਬ ਦਾ ਜਿਹੜਾ ਪਾਣੀ ਹਰਿਆਣਾ ਨੂੰ ਜਾਣ ਦਾ ਫੈਸਲਾ ਲਿਆ ਗਿਆ, ਉਹ ਪਾਣੀ ਰੁਕ ਜੂਗਾ ਜੀ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਇਹ ਤਾਂ ਇੱਕ ਸਕ੍ਰਿਪਟ ਦਿੱਲੀਓਂ ਲਿਖ ਕੇ ਆਉਂਦੀ ਆ। ਸੋਸ਼ਲ ਮੀਡੀਆ ਦੀ ਪਾਰਟੀ ਕਰਕੇ ਕੰਟੈਂਟ ਕ੍ਰੀਏਟ ਕਰਨਾ ਤੇ ਕੰਟੈਂਟ ਕ੍ਰੀਏਟ ਕਰਕੇ ਤੇ ਫਿਰ ਉਹਦੀਆਂ ਰੀਲਾਂ ਬਣਾ ਬਣਾ ਕੇ ਚਲਾਉਣੀਆਂ। ਐਕਚੁਅਲੀ ਅਸਲੀ ਇਹ ਸਮਝਦੇ ਆ ਵੀ ਸਰਕਾਰ ਸ਼ਾਇਦ ਇਦਾਂ ਹੀ ਚੱਲਦੀ। ਸਰਕਾਰਾਂ ਵੀ ਕਦੀ ਧਰਨੇ ਲਾਉਂਦੀਆਂ ਹੁੰਦੀਆਂ? ਜਦੋਂ ਤੁਹਾਡੇ ਕੋਲ 96 MLA ਆ, ਤੁਸੀਂ ਉਹ ਦੋਨੇ ਜਿਹੜੇ ਡੈਮ ਸੇਫਟੀ ਐਕਟ ਆ, ਜਿਹੜਾ ਕਾਨੂੰਨ ਬਣਿਆ ਹੈ, ਉਹਨੂੰ ਰੱਦ ਕਰੀਏ ਆਪਾਂ, ਉਹਦੇ ਤੋਂ ਪਹਿਲਾਂ ਆ ਜਿਹੜੀਆਂ ਧਾਰਾਵਾਂ ਰੱਦ ਕਰੀਏ।
ਕਾਂਗਰਸੀ ਤੇ ਇੱਕ ਆਮ ਆਦਮੀ ਪਾਰਟੀ ਦੇ ਆਪਾਂ ਐਮਐਲਏਸ ਦੀ ਗੱਲ ਕਰ ਲਈਏ, ਜੇਕਰ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਹੈ ਕਿ ਵਾਕਈ ਪੰਜਾਬ ਦਾ ਪਾਣੀ ਅਸੀਂ ਹਰਿਆਣੇ ਨੂੰ ਨਹੀਂ ਦੇਣਾ, ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵੋਗੇ ਜੀ?
ਤੁਸੀਂ ਕੱਲ ਤੱਕ ਦੇਖਦੇ ਹੋਵੋਗੇ ਭਗਵੰਤ ਮਾਨ ਜੀ ਦੇ ਟਵੀਟ ਜਿਹੜੇ ਸੀ, ਉਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਬੀਜੇਪੀ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ। ਅੱਜ ਸਵੇਰ ਤੋਂ ਇੱਕ ਦਿੱਲੀਓਂ ਸਕ੍ਰਿਪਟ ਆਈ ਜਿਹਦੇ ਵਿੱਚ ਸਿਸੋਦੀਆ ਨੇ ਕਿਹਾ ਵੀ ਕਾਂਗਰਸ ਚੁੱਪ ਕਿਉਂ ਆ, ਵੀ ਸਾਨੂੰ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਤਾਂ ਨਹੀਂ ਹੈ ਵੀ ਸਾਨੂੰ ਇਹ ਦੱਸਣਗੇ, ਬਟ ਤੁਸੀਂ ਦੱਸੋ ਵੀ ਪਿਛਲੇ 3 ਸਾਲਾਂ 'ਚ ਕੀਤਾ ਕੀ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਪੰਜਾਬ ਦਾ ਪਾਣੀ ਜਿਹੜਾ ਹਰਿਆਣਾ ਨੂੰ ਦੇਣ ਦਾ ਜਿਹੜਾ ਫੈਸਲਾ ਲਿਆ ਗਿਆ, ਉਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਖੂਬ ਗਰਮਾ ਗਈ ਹੈ, ਜਿਸ ਨੂੰ ਲੈ ਕੇ ਅੱਜ ਪ੍ਰਗਟ ਸਿੰਘ ਵੱਲੋਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਪੂਰੇ ਮਸਲੇ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਸੀਨੀਅਰ ਕਾਂਗਰਸੀ ਲੀਡਰ ਪ੍ਰਗਟ ਸਿੰਘ ਕੀ ਕਹਿੰਦੇ ਨੇ, ਗੱਲਬਾਤ ਕਰਦੇ ਹਾਂ। ਪ੍ਰਗਟ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, BBMB ਵੱਲੋਂ ਜਿਹੜਾ ਪੰਜਾਬ ਦਾ ਪਾਣੀ ਆ ਹਰਿਆਣਾ ਨੂੰ ਦੇਣ ਦਾ ਜਿਹੜਾ ਫੈਸਲਾ ਲਿਆ ਗਿਆ ਹੈ, ਉਹਦੇ ਬਾਰੇ ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ?
ਦੇਖੋ, ਇਹ ਐਕਟ ਤਾਂ 2021 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਬਣਾਇਆ, ਜਿਹੜਾ ਡੈਮ ਸੇਫਟੀ ਐਕਟ ਦੇ ਨਾਂ ਤੇ। ਉਹਦੇ ਵਿੱਚ ਇਹਨਾਂ ਨੇ ਪਾਵਰਸ ਜਿਹੜੀਆਂ ਉਹ ਡਰਾ ਕੀਤੀਆਂ ਹੈਗੀਆਂ। ਲੇਕਿਨ ਅਸਲੀ ਗੱਲ ਇਹ ਆ ਕਿ ਪਿਛਲੇ 3 ਸਾਲ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ, ਔਰ ਇਹ ਜਦੋਂ ਜਿਹੜਾ ਇਹ ਪਾਸ ਵੀ ਹੋਇਆ, ਉਦੋਂ ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਸੀਗੇ ਲੋਕ ਸਭਾ ਦੇ, ਤੇ ਮੈਂ ਉਹ ਵੀ ਫੋਲ ਫੂਲ ਕੇ ਦੇਖਿਆ, ਇਹਨਾਂ ਨੇ ਕਿਤੇ ਵਿਰੋਧ ਨਹੀਂ ਕੀਤਾ।
ਅੱਛਾ, ਕਿ 2019 ਦੇ ਵਿੱਚ ਇਹ ਜਿਹੜਾ ਡੈਮ ਸੇਫਟੀ ਐਕਟ ਉਹ ਪਾਸ ਹੋਇਆ ਸੀਗਾ ਜੀ?
2000 ਲੋਕ ਸਭਾ ਚੋਂ ਪਾਸ ਹੋਇਆ, 2021 ਦੇ ਵਿੱਚ ਰਾਜ ਸਭਾ ਤੋਂ ਪਾਸ ਹੋਇਆ ਤੇ ਫਿਰ ਉਹ ਕਾਨੂੰਨ ਬਣ ਗਿਆ। ਲੇਕਿਨ 2021 ਐਂਡ ਤੋਂ ਲੈ ਕੇ, ਕਿਉਂਕਿ ਉਦੋਂ ਇਲੈਕਸ਼ਨ ਸੀਗੀ, ਤੇ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਇਹਨਾਂ ਦੀਆਂ ਅਲੱਗ-ਅਲੱਗ ਜਿਹੜੇ ਲੀਡਰ ਹੈ, ਉਹਨਾਂ ਦੀ ਮੈਂ ਮਨਸ਼ਾ ਤੁਹਾਡੇ ਸਾਹਮਣੇ ਸਾਂਝੀ ਕੀਤੀ। ਉਹ ਇਸ ਕਰਕੇ ਸਾਂਝੀ ਕੀਤੀ ਵੀ ਇਹਨਾਂ ਦੀ ਮਨਸ਼ਾ ਹੀ ਇਹ ਆ ਵੀ ਅਸੀਂ ਹਰਿਆਣੇ ਨੂੰ ਪਾਣੀ ਦੇਣਾ। ਚਾਹੇ
ਪਰ ਹੁਣ ਤਾਂ ਉਹਨਾਂ ਦੇ ਬਿਆਨ ਆ ਰਹੇ ਨੇ। ਤੁਸੀਂ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਜਿਹੜੇ ਅਮਨ ਅਰੋੜਾ, ਉਹਨਾਂ ਦਾ ਸ਼ਾਇਦ ਬਿਆਨ ਨਹੀਂ ਸੁਣਿਆ। ਉਹ ਕਹਿੰਦੇ ਅਸੀਂ ਤਾਂ ਸ਼ਹੀਦੀਆਂ ਦੇ ਦੇਵਾਂਗੇ, ਅਸੀਂ ਪੰਜਾਬ ਦਾ ਪਾਣੀ ਨਹੀਂ ਦੇਣਾ ਜੀ।
ਬਿਆਨ ਤਾਂ ਇਹਨਾਂ ਦੀ ਗੱਲਾਂ 'ਚ ਸ਼ਹੀਦੀਆਂ ਆ, ਇਹਨਾਂ ਦਾ ਸਾਰਾ ਕੁਝ ਗੱਲਾਂ 'ਚ ਆ। ਬਈ ਜਿਹੜੀ ਪਾਵਰ ਸਾਨੂੰ ਲੋਕਾਂ ਨੇ ਵੋਟ ਪਾ ਕੇ 96 MLA ਚੁਣ ਕੇ ਭੇਜੇ ਆ, ਪਹਿਲਾਂ ਉਹ ਤਾਂ ਵਰਤ ਲਓ। ਤੁਸੀਂ ਡਰਾਮਾ ਕਰਦੇ ਹੋ, ਜਾ ਕੇ ਉੱਥੇ ਚਲੇ ਗਏ ਉੱਥੇ ਡੈਮ ਦੇ ਉੱਤੇ, ਉੱਥੇ ਕਿਸੇ ਨੇ ਚਾਬੀਆਂ ਲੈ ਲਈਆਂ, ਕਿਤੇ ਪੁਲਿਸ ਲੈ ਗਏ, ਕਿਤੇ ਕੁਛ ਕਰਦੇ। ਬਈ ਤੁਹਾਨੂੰ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀਆਂ ਧਾਰਾਵਾਂ 78, 79 ਤੇ 80 ਪੜ੍ਹ ਕੇ ਤਾਂ ਦੇਖ ਲਓ। ਉਹ ਜੇ ਪੜ੍ਹ ਲਓਗੇ ਤੇ ਸਾਡੀਆਂ ਅੱਧੀਆਂ ਸਮੱਸਿਆਵਾਂ ਜੇ ਅਸੀਂ, ਕਿਉਂਕਿ 2004 ਦੇ ਵਿੱਚ ਉਹ ਕੈਂਸਲ ਹੋਈਆਂ ਸੀ, ਲੇਕਿਨ ਉਹ ਧਾਰਾਵਾਂ ਨੂੰ ਟੱਚ ਨਹੀਂ ਕੀਤਾ ਗਿਆ ਸੀ। ਉਹ ਮੈਂ ਸਮਝਦਾ ਉਸ ਸਮੇਂ ਦੀ ਗਲਤੀ ਆ, ਪਰ ਅੱਜ ਉਹਦੀ ਕਰੈਕਸ਼ਨ ਕਰਨ ਦੀ ਜ਼ਰੂਰਤ ਹੈ। ਅੱਜ ਤੋਂ 3 ਸਾਲ ਪਹਿਲਾਂ ਜਦੋਂ ਇਹ ਸਾਨੂੰ ਪਤਾ, ਜਦੋਂ ਗੱਲ ਸਮਝ ਆਉਂਦੀ ਆ, ਕਿਉਂਕਿ ਸਰਕਾਰਾਂ ਨੇ ਇਸ ਗੱਲ ਤੇ ਐਕਟ ਕਰਨਾ ਹੁੰਦਾ ਤੇ ਸਰਕਾਰਾਂ ਵੀ ਕਦੀ ਧਰਨੇ ਲਾਉਂਦੀਆਂ ਹੁੰਦੀਆਂ। ਜਦੋਂ ਤੁਹਾਡੇ ਕੋਲ 96 MLA ਆ, ਤੁਸੀਂ ਉਹ ਦੋਨੇ ਜਿਹੜਾ ਡੈਮ ਸੇਫਟੀ ਐਕਟ ਆ, ਜਿਹੜਾ ਕਾਨੂੰਨ ਬਣਿਆ ਹੈਗਾ, ਉਹਨੂੰ ਰੱਦ ਕਰੀਏ ਆਪਾਂ, ਉਹਦੇ ਤੋਂ ਪਹਿਲਾਂ ਆ ਜਿਹੜੀਆਂ ਧਾਰਾਵਾਂ ਰੱਦ ਕਰੀਏ, ਉਹਦੇ ਤੇ ਆਲ ਪਾਰਟੀ ਮੀਟਿੰਗ ਸੱਦੀਏ, ਉਹਦੇ ਤੇ ਐਕਸਪਰਟ ਓਪੀਨੀਅਨ ਲਈਏ। ਅਸੀਂ ਪਿੱਛੇ ਜਿਹੇ ਇੱਕ ਪਾਣੀਆਂ ਦੇ ਉੱਤੇ ਸੈਮੀਨਾਰ ਕਰਾਇਆ ਸੀ, ਜਿਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਉਹ ਕਈ ਵਾਰੀ ਪੋਲੀਟੀਕਲ ਬੰਦੇ ਨੂੰ ਜਾਂ ਬਿਊਰੋਕਰੈਟ ਨੂੰ ਵੀ ਸਮਝ ਨਹੀਂ ਹੁੰਦੀਆਂ, ਜਿਹੜੇ ਉਹਦੇ ਐਕਸਪਰਟਸ ਹੈਗੇ ਆ, they can tell better. ਤੇ ਸਾਨੂੰ ਅੱਜ ਪੰਜਾਬ ਨਾਲ ਖੜੇ ਹੋਣ ਦੀ ਜ਼ਰੂਰਤ ਹੈ ਔਰ ਉਹਦੇ
ਅੱਛਾ, ਇੱਥੇ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਤਮਾਮ ਕੈਬਨਿਟ ਮੰਤਰੀ ਆ ਜਾਂ ਵਿਧਾਇਕਾਂ ਦੀ ਆਪਾਂ ਗੱਲ ਕਰ ਲਈਏ, ਉਹ ਅੱਜ ਵੱਖੋ ਵੱਖਰੀਆਂ ਥਾਵਾਂ ਤੇ ਪ੍ਰੋਟੈਸਟ ਕਰ ਰਹੇ ਨੇ ਕੇਂਦਰ ਸਰਕਾਰ ਦੇ ਖਿਲਾਫ। ਐ ਪ੍ਰੋਟੈਸਟ ਕਰਨ ਦੇ ਨਾਲ ਪੰਜਾਬ ਦਾ ਜਿਹੜਾ ਪਾਣੀ ਹਰਿਆਣਾ ਨੂੰ ਜਾਣ ਦਾ ਫੈਸਲਾ ਲਿਆ ਗਿਆ, ਉਹ ਪਾਣੀ ਰੁਕ ਜੂਗਾ ਜੀ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਇਹ ਤਾਂ ਇੱਕ ਸਕ੍ਰਿਪਟ ਦਿੱਲੀਓਂ ਲਿਖ ਕੇ ਆਉਂਦੀ ਆ। ਤੁਸੀਂ ਕੱਲ ਤੱਕ ਦੇਖਦੇ ਹੋਵੋਗੇ ਭਗਵੰਤ ਮਾਨ ਜੀ ਦੇ ਟਵੀਟ ਜਿਹੜੇ ਸੀ, ਉਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ BJP ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ। ਅੱਜ ਸਵੇਰ ਤੋਂ ਇੱਕ ਦਿੱਲੀਓਂ ਸਕ੍ਰਿਪਟ ਆਈ ਜਿਹਦੇ ਵਿੱਚ ਸਿਸੋਦੀਆ ਨੇ ਕਿਹਾ ਵੀ ਕਾਂਗਰਸ ਚੁੱਪ ਕਿਉਂ ਆ? ਵੀ ਸਾਨੂੰ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਤਾਂ ਨਹੀਂ ਹੈ ਵੀ ਸਾਨੂੰ ਇਹ ਦੱਸਣਗੇ, ਬਟ ਤੁਸੀਂ ਦੱਸੋ ਵੀ ਪਿਛਲੇ 3 ਸਾਲਾਂ 'ਚ ਕੀਤਾ ਕੀ ਆ। ਤੇ ਇਹ ਜਿਹੜੇ ਤੁਹਾਡੇ ਅਲੱਗ-ਅਲੱਗ ਲੀਡਰ ਹੈ ਔਰ ਉਹਦੇ ਤੋਂ ਬਾਅਦ ਇਹਨਾਂ ਦੇ ਸਾਰੇ ਆਹ ਜਿਹੜੇ, ਕਿਉਂਕਿ ਯਾਰ ਜਦੋਂ ਤੁਹਾਨੂੰ ਪਾਵਰ ਹੀ ਜਿਹੜੀ ਆ ਲੋਕਾਂ ਨੇ ਬਈ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਪਾਵਰ ਤੁਹਾਨੂੰ ਦਿੱਤੀ ਹੈਗੀ ਆ, ਤੁਸੀਂ ਵਿਧਾਨ ਸਭਾ 'ਚ ਲਿਜਾ ਕੇ ਉਹ ਬਿੱਲ ਪਾਸ ਕਰ ਸਕਦੇ ਆ, ਉਹਦੀ ਵਿਰੋਧਤਾ ਕਰ ਸਕਦੇ ਆ, ਉਹਦਾ ਰੈਜ਼ੋਲੂਸ਼ਨ ਪਾ ਸਕਦੇ ਆ, ਤੁਸੀਂ ਉਹ ਕਰ ਲਿਆ।
ਅੱਛਾ ਪ੍ਰਗਟ ਸਿੰਘ ਜੀ, ਤੁਹਾਨੂੰ ਸਿਆਸਤ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ ਹੋ ਗਏ 12 ਸਾਲ।
ਅੱਛਾ, ਤੁਸੀਂ 12 ਸਾਲਾਂ ਦੇ ਵਿੱਚ ਪਹਿਲਾਂ ਕਦੇ ਇਸ ਤਰੀਕੇ ਦੇ ਨਾਲ ਦੇਖਿਆ ਕਿ ਰੂਲਿੰਗ ਪਾਰਟੀ ਹੋਵੇ, ਉਸੇ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੋਵੇ, ਤਾਂ ਉਹੀ ਧਰਨੇ ਲਾਉਂਦੇ ਹੋਣ ਤੇ ਬਜਾਏ ਕਿ ਵਿਧਾਨ ਸਭਾ ਦੇ ਵਿੱਚ ਮਤੇ ਲਿਆਉਣ ਦੇ ਤਾਂ ਉਹ?
ਮੈਨੂੰ ਲੱਗਦਾ ਇਹਨਾਂ ਨੂੰ ਸ਼ਾਇਦ ਇਹ ਹਜੇ ਮਹਿਸੂਸ ਨਹੀਂ ਹੋ ਰਿਹਾ ਕਿ ਸ਼ਾਇਦ ਇਹ ਓਪੋਜੀਸ਼ਨ 'ਚ ਜਾਂ ਤਾਂ ਆਪਣੇ ਆਪ ਨੂੰ ਸਮਝਦੇ ਹੋਣਗੇ। ਤਦੇ ਤਾਂ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਤਦੇ ਤਾਂ ਕਦੀ ਦੇਖੋ ਹੈ ਸੋਸ਼ਲ ਮੀਡੀਆ ਦੀ ਪਾਰਟੀ ਆ, ਸੋਸ਼ਲ ਮੀਡੀਆ ਦੀ ਪਾਰਟੀ ਕਰਕੇ ਕੰਟੈਂਟ ਕ੍ਰੀਏਟ ਕਰਨਾ ਤੇ ਕੰਟੈਂਟ ਕ੍ਰੀਏਟ ਕਰਕੇ ਤੇ ਫਿਰ ਉਹਦੀਆਂ ਰੀਲਾਂ ਬਣਾ ਬਣਾ ਕੇ ਚਲਾਉਣੀਆਂ। ਐਕਚੁਅਲੀ ਅਸਲੀ ਇਹ ਸਮਝਦੇ ਆ ਵੀ ਸਰਕਾਰ ਸ਼ਾਇਦ ਇਦਾਂ ਹੀ ਚੱਲਦੀ ਹੈ। ਇਹਨਾਂ ਕੋਲ ਸਮਾਂ ਹੀ ਹੈ ਨਹੀਂ ਇਹਨਾਂ ਚੀਜ਼ਾਂ ਨੂੰ ਪੜ੍ਹਨ ਲਈ, ਇਹਨਾਂ ਚੀਜ਼ਾਂ ਨੂੰ। ਐਕਚੁਅਲੀ ਅਸਲੀ ਗੱਲ ਹੈ, ਇਹ ਪੜ੍ਹਦੇ ਵੀ ਨਹੀਂ ਪੰਜਾਬ ਵਾਲੇ, ਇਹ ਪੜ੍ਹਦੇ ਦਿੱਲੀ ਵਾਲੇ ਆ, ਲੇਕਿਨ ਉਹਨਾਂ ਦੀ ਮਨਸ਼ਾ ਜਿਹੜੀ ਆ ਉਹ ਮੈਂ ਤੁਹਾਡੇ ਸਾਹਮਣੇ ਜਿਹੜੀ ਆ ਸ਼ੇਅਰ ਕਰ ਦਿੱਤੀ ਵੀ ਉਹਨਾਂ ਦੀ ਮਨਸ਼ਾ ਇਹ ਦੀ। ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕੀਤੀ ਆ ਵੀ ਇਹਨਾਂ ਨੇ ਤਾਂ ਇੱਕ ਫੋਨ ਬੰਦ ਕਰਨਾ, ਇਹ ਨਹੀਂ ਤਾਂ ਚਲੇ ਜਾਣਾ। ਆਪਾਂ ਤਾਂ ਪੰਜਾਬ 'ਚ ਰਹਿਣਾ ਨਾ, ਆਪਾਂ ਤਾਂ ਲੋਕਾਂ ਦੇ ਉਸ ਕੁਐਸਚਨਾਂ ਦਾ ਆਨਸਰ ਦੇਣਾ ਪਊਗਾ ਜੋ ਹਿਸਟਰੀ ਦੇ ਵਿੱਚ ਪਹਿਲੇ ਜਿਹੜੇ ਪੋਲੀਟੀਸ਼ੀਅਨ ਆ ਉਹ ਵੀ ਦਿੰਦੇ ਰਹੇ, ਤੇ ਅੱਜ ਜੋ ਸਾਨੂੰ ਕਹਿਣ ਦੀ ਜ਼ਰੂਰਤ ਹੈ ਉਹ ਸਾਨੂੰ ਉਹਦੇ ਤੇ ਕਹਿਣਾ ਵੀ ਚਾਹੀਦਾ ਤੇ ਖੜਨਾ ਵੀ ਚਾਹੀਦਾ।
ਅੱਛਾ, BBMB ਦੇ ਵਿੱਚ ਪੰਜਾਬੀਆਂ ਦੀ ਭਾਗੀਦਾਰੀ ਜਦੋਂ ਘੱਟ ਸੀਗੀ, ਉਦੋਂ ਤੁਸੀਂ ਸਵਾਲ ਖੜੇ ਕੀਤੇ ਸੀਗੇ, ਜਦੋਂ ਤੁਸੀਂ ਬੋਲੇ ਸੀਗੇ ਜੀ?
ਡੈਫੀਨੇਟਲੀ, ਮੈਂ ਤਾਂ 2016 ਦੇ ਵਿੱਚ ਵੀ ਮੈਂ ਅਸਤੀਫਾ ਦਿੱਤਾ ਸੀ ਇਸ ਗੱਲ ਤੇ, ਲੇਕਿਨ ਅਨਫੋਰਚੂਨੇਟਲੀ ਆ ਜਦੋਂ ਦਾ ਵੀ ਇਹ ਸਰਕਾਰ ਆਈ ਹੈਗੀ ਆ, ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਗਲਤੀਆਂ ਨਹੀਂ ਕੀਤੀਆਂ, ਪਿਛਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ, ਲੇਕਿਨ ਐਟ the same time ਅੱਜ ਜਿਹੜੇ ਹਾਲਾਤ ਆ ਸਾਨੂੰ ਅਕ੍ਰੋਸ ਦਾ ਪਾਰਟੀ ਲਾਈਨ ਖੜੇ ਹੋਣ ਦੀ ਜ਼ਰੂਰਤ ਹੈ, ਔਰ ਬਿਨਾਂ ਐਨੀ ਨੌਟੰਕੀ ਤੋਂ, ਬਿਨਾਂ ਡਰਾਮੇਬਾਜ਼ੀ ਤੋਂ।
ਅੱਛਾ, ਭਗਵੰਤ ਮਾਨ ਸਾਹਿਬ ਦਾ ਆਪਾਂ ਜ਼ਿਕਰ ਕਰਦੇ ਹੋ, ਕਹਿੰਦੇ ਮੈਂ ਤਾਂ ਹੈਗਾ ਹੀ ਪੰਜਾਬ ਹਿਤੈਸ਼ੀ ਆ, ਪੰਜਾਬ ਦੀ, ਉਹ ਕਹਿੰਦੇ ਅਸੀਂ ਬੂੰਦ ਨਹੀਂ ਹਰਿਆਣੇ ਨੂੰ ਜਾਣ ਦੇਣੀ। ਮੰਤਰੀ ਹਰਜੋਤ ਸਿੰਘ ਬੈਂਸ ਵੀ ਉੱਥੇ ਨੰਗਲ ਡੈਮ ਪਹੁੰਚੇ, ਉਹਨਾਂ ਨੇ ਚਾਬੀਆਂ ਲੈ ਲਈਆਂ, ਉਹ ਕਹਿੰਦੇ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ। ਫਿਰ ਉਸ ਬਿਆਨ ਬਾਰੇ ਕੀ ਸੋਚਦੇ ਹੋ, ਜਿਹੜੀਆਂ ਚਾਬੀਆਂ ਲੈ ਲਈਆਂ ਗਈਆਂ, ਜਾਂ ਇਹ ਕਹਿਣਾ ਕਿ ਅਸੀਂ ਇੱਕ ਡ੍ਰੌਪ ਵੀ ਨਹੀਂ ਹਰਿਆਣੇ ਨੂੰ ਦੇਣੀ?
ਆਪਾਂ ਪਹਿਲਾਂ ਇਹਨਾਂ ਦੇ ਬਿਆਨ ਨਹੀਂ ਕਦੀ ਦੇਖੇ। ਇਹਨਾਂ ਨੇ ਚੰਨੀ ਤੇ ਵੀ ਆਰੋਪ ਲਾਇਆ ਸੀ ਨਾ ਵੀ 2 ਕਰੋੜ ਰੁਪਈਆ ਨੌਕਰੀ ਦਾ ਲੈ ਲਿਆ, ਲਾਇਆ ਸੀ ਨਾ। ਇਹਨਾਂ ਨੇ ਮੇਰਾ ਖਿਆਲ ਕਿੰਨੀ ਵਾਰੀ ਕਿੰਨੇ ਬਿਆਨ ਦਿੱਤੇ ਆ। ਅੱਛਾ, ਕਈ ਵਾਰੀ ਸ਼ਾਮ ਨੂੰ ਲੇਟ ਲੂਟ ਜਿਹਾ ਬੰਦਾ ਕਿਸੇ ਹੋਰ ਮੂਡ ਜਿਹਾ 'ਚ ਹੁੰਦਾ, ਬਿਆਨ ਹੋਰ ਦੇ ਦਿੰਦਾ, ਫਿਰ ਉਹ ਗੱਲ ਹੋਰ ਪਾਸੇ ਨੂੰ ਚਲੇ ਜਾਂਦੀ ਹੈ।
ਅੱਛਾ, ਕਾਂਗਰਸੀ ਤੇ ਇੱਕ ਆਮ ਆਦਮੀ ਪਾਰਟੀ ਦੇ ਆਪਾਂ MLAs ਦੀ ਗੱਲ ਕਰ ਲਈਏ, ਜੇਕਰ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਹੈ ਕਿ ਵਾਕਈ ਪੰਜਾਬ ਦਾ ਪਾਣੀ ਅਸੀਂ ਹਰਿਆਣੇ ਨੂੰ ਨਹੀਂ ਦੇਣਾ, ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵੋਗੇ ਜੀ?
ਬਿਲਕੁਲ ਇਕੱਠੇ ਹੋਵਾਂਗੇ। ਅਸੀਂ ਪਾਰਟੀ ਦੇ ਤੌਰ ਤੇ ਇਸ ਗੱਲ ਦਾ ਸਰਕਾਰ ਨੂੰ ਸਪੋਰਟ ਕਰਾਂਗੇ ਔਰ ਇਸ ਗੱਲ ਦਾ ਵਿਰੋਧ ਕਰਾਂਗੇ ਕਿ ਜਿਹੜਾ ਪੰਜਾਬ ਕੋਲ, ਕਿਉਂਕਿ ਪੰਜਾਬ ਕੋਲ ਪਾਣੀ ਹੈ ਹੀ ਨਹੀਂ ਹੈ। ਕਿਉਂਕਿ ਕੋਈ ਹਿਊਮੈਨਟੇਰੀਅਨ ਗਰਾਊਂਡ ਤੇ ਕਵੇ, ਕੋਈ ਇਹ ਕਵੇ ਵੀ ਹਾਂ ਵੀ ਦੇਸ਼ ਦੇ ਵਿੱਚ ਇਹੋ ਜਿਹੇ ਹਾਲਾਤ ਆ, ਮੈਂ ਕਹਿੰਦਾ ਦੇਸ਼ ਦੇ ਨਾਲ ਖੜੇ ਆ, ਲੇਕਿਨ ਐਟ the same time ਜੋ ਸਾਡੇ ਲੋਕਾਂ ਦਾ ਹੱਕ ਬਣਦਾ ਉਹ ਸਾਡੇ ਲੋਕਾਂ ਨੂੰ ਮਿਲਣਾ ਚਾਹੀਦਾ।
ਬਿਲਕੁਲ, ਅੰਤ ਦੇ ਵਿੱਚ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹੋਗੇ ਪੰਜਾਬ ਪਾਣੀਆਂ ਦੇ ਮਸਲੇ ਨੂੰ ਲੈ ਕੇ?
ਨਹੀਂ, ਪਾਣੀਆਂ ਦੇ ਇਕੱਲੇ ਮਸਲੇ ਨੂੰ ਨਹੀਂ ਲੈ ਕੇ, ਮੈਂ ਤਾਂ ਭਗਵੰਤ ਮਾਨ ਨੂੰ ਇੱਕੋ ਹੀ ਬੇਨਤੀ ਕਰੂੰਗਾ ਮੇਰੇ ਬਹੁਤ ਰਿਸਪੈਕਟੇਬਲ ਆ, ਪੰਜਾਬ ਦੇ ਚੀਫ ਮਿਨਿਸਟਰ ਆ, ਜਿਹੜੇ ਦਿੱਲੀ ਵਾਲੇ ਫੈਸਲੇ ਕਰਦੇ ਆ ਉਹਨਾਂ ਕੋਲੋਂ ਪਰਾਂ ਹੋ ਜਾਓ, ਕਿਉਂਕਿ ਇਹਨਾਂ ਨੇ ਸਿਰਫ ਫੋਨ ਬੰਦ ਕਰਨਾ, ਜਵਾਬ ਤੁਹਾਨੂੰ ਤੇ ਸਾਨੂੰ ਦੇਣਾ ਪੈਣਾ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ। ਸੋ ਇਸ ਕਰਕੇ ਆਪਾਂ ਉਹ ਕੰਮ ਕਰੀਏ ਜਿਹੜਾ ਲੋਕਾਂ ਦੀ ਕਚਹਿਰੀ ਦੇ ਵਿੱਚ ਆਪਾਂ ਜਾਣ ਜੋਗੇ ਹੋਈਏ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸੀਨੀਅਰ ਕਾਂਗਰਸੀ ਲੀਡਰ ਪ੍ਰਗਟ ਸਿੰਘ। ਤਾਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਆਪਣੇ ਇਹਨਾਂ ਨੇ ਵਿਚਾਰ ਰੱਖੇ ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਿਹੜੇ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।